ਗੁਰਸੰਗਤ ਜੀਓ, ਗੁਰੂ ਖਾਲਸਾ ਜੀਓ, ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਨਾਂਦੇੜ ਮਹਾਰਾਸ਼ਟਰ ਦੀ ਪਵਿੱਤਰ ਪਾਵਨ ਧਰਤੀ ਤੋਂ ਗੁਰ ਦਸਵੇਂ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ ਦੀ ਆਗਿਆ, ਅਸੀਸ, ਅਸ਼ੀਰਵਾਦ ਦੇ ਨਾਲ ਸ਼੍ਰੀ ਮਾਨ singh sahib sant baba ਕੁਲਵੰਤ ਸਿੰਘ ਜੀ ਜਥੇਦਾਰ ਤਖਤ ਸੱਚਖੰਡ ਸ੍ਰੀ hajoor sahib ਜੀ ਤਥਾ ਸਮੁੱਚੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ, ਮਹਾਂਪੁਰਖਾਂ ਵੱਲੋਂ ਭਾਈ ਰਵਿੰਦਰ ਸਿੰਘ ਜੀ ਬੁੰਗਈ, ਜਿਹੜਾ ਬਾਬਾ ਭੁਜੰਗ ਸਿੰਘ ਜੀ ਸ਼ਹੀਦ ਜੀ ਉਹਨਾਂ ਦਾ ਬੁੰਗਾ ਸਥਾਨ, ਸ਼ਾਇਦ ਆਪ ਜੀ ਨੇ ਕਦੇ ਦਰਸ਼ਨ ਕੀਤੇ ਹੋਣ, ਨਹੀਂ ਦਰਸ਼ਨ ਕੀਤੇ ਤੇ ਤਖਤ ਸਾਹਿਬ ਜੀ ਦੀਆਂ ਜਿਹੜੀਆਂ ਬਾਹਰਲੀਆਂ ਪਰਕਰਮਾਂ ਨੇ ਵੱਡੀਆਂ, ਉਹਦੀ ਬੈਕ ਸਾਈਡ ਤੇ ਬਾਬਾ ਭੁਜੰਗ ਸਿੰਘ ਜੀ ਦਾ ਬੁੰਗਾ ਬਿਰਾਜਮਾਨ ਆ। ਬਾਬਾ ਭੁਜੰਗ ਸਿੰਘ ਜੀ ਸ਼ਹੀਦ ਉਹ ਮਹਾਂਪੁਰਖ ਹੋਏ ਨੇ ਜਿਹੜੇ ਤੁਰਕੜਿਆਂ ਦੇ ਨਾਲ ਜੂਝਦੇ ਹੋਏ ਸਿਰ ਲੱਥ ਗੁਰਸਿੱਖਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਗੁਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਤਖਤ ਸਾਹਿਬ ਜੀ ਦੀ ਸਤਿਕਾਰ, ਮਾਣ ਤਾਣ ਅਤੇ ਸੇਵਾ ਮਰਜ਼ਾਦਾ ਨੂੰ ਬਹਾਲ ਰੱਖਦਿਆਂ ਹੋਇਆਂ ਉਹਨਾਂ ਮਹਾਂਪੁਰਖਾਂ ਦੇ ਅਸਥਾਨ ਦਾ ਜਿਹੜਾ ਟਰਸਟ ਬਣਿਆ ਹੋਇਆ, ਉਹਦੇ ਸੇਵਾਦਾਰ ਨੇ ਭਾਈ ਰਵਿੰਦਰ ਸਿੰਘ ਜੀ ਬੁੰਗਈ, ਜੋ ਕਿ ਤਖਤ ਸੱਚਖੰਡ ਸ੍ਰੀ hajoor sahib ਜੀ ਦੇ ਪ੍ਰਬੰਧਕੀ ਬੋਰਡ ਦੇ ਸੈਕਟਰੀ ਵੀ ਹਨ। ਉਹਨਾਂ ਵੱਲੋਂ ਉਦਮ ਕੀਤਾ ਸਮੂਹ ਪ੍ਰਬੰਧਕੀ ਬੋਰਡ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਇੱਕ ਸਪੈਸ਼ਲ ਟ੍ਰੇਨ ਆਉਣ ਵਾਲੀ 27 ਤਰੀਕ ਨੂੰ ਅੰਮ੍ਰਿਤ ਵੇਲੇ ਤਖਤ ਸਾਹਿਬ ਜੀ patna sahib ਜੀ ਵਿਖੇ ਪਹੁੰਚ ਰਹੀ ਹੈ। ਉਹ ਟ੍ਰੇਨ ਜੋ ਹੈ ਉਹ ਪੰਜ ਤਖਤ ਅਸਥਾਨਾਂ ਦੇ ਦਰਸ਼ਨ ਕਰੇਗੀ। ਉਹਦੀ ਖਾਸੀਅਤ ਇਹ ਹੈ ਕਿ ਉਸ ਟ੍ਰੇਨ ਦੇ ਸਭ ਤੋਂ ਅਗਲੇ ਮੋਹਰੀ ਵਿਸ਼ੇਸ਼ ਜੋ ਡੱਬਾ ਹੈ, ਉਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਹਸਤ ਲਿਖਤ ਬਿਰਾਜਮਾਨ ਹੋਣਗੇ। ਨਾਲ ਤਖਤ ਸਾਹਿਬ ਜੀ ਦੇ singh sahib ਮੀਤ ਗ੍ਰੰਥੀ ਸ਼੍ਰੀ ਮਾਨ ਗਿਆਨੀ ਜੀ, ਗਿਆਨੀ ਗੁਰਮੀਤ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨ ਔਰ ਗੁਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਆਪਣੇ ਨਿੱਜੀ ਅਸਤਬਲ ਦੇ, ਗਰੀਬ ਨਵਾਜ ਮਹਾਰਾਜ ਜੀ ਦੇ ਆਪਣੇ ਅਸਤਬਲ ਦੇ ਤਿੰਨ ਘੋੜੇ ਵੀ ਬਿਰਾਜਮਾਨ ਹੋਣਗੇ। ਵੱਡਾ ਇਹ ਜਥਾ ਹੈ, 1300 ਤੋਂ ਵੱਧ ਮਾਈ ਭਾਈ ਇੱਥੇ ਪਹੁੰਚ ਰਹੇ ਨੇ। 27 ਤਰੀਕ ਨੂੰ ਸਵੇਰੇ ਆਉਣਗੇ ਔਰ 28 ਤਰੀਕ ਸ਼ਾਮ ਦੀ ਇਹਨਾਂ ਦੀ ਵਾਪਸੀ ਹੋਏਗੀ। 28 ਤਰੀਕ ਸ਼ਾਮ ਨੂੰ ਚੱਲ ਕੇ ਫਿਰ ਦਿੱਲੀ ਦੇ ਗੁਰਸਥਾਨਾਂ ਤੇ, ਦਿੱਲੀ ਦੀ ਸੰਗਤ ਨੇ ਵੀ ਬਹੁਤ ਚੜ੍ਹਦੀ ਕਲਾ ਨਾਲ ਸਾਰੀ ਤਿਆਰੀ ਕੀਤੀ। ਉਪਰੰਤ ਸ੍ਰੀ ਤਖਤ ਕੇਸਗੜ੍ਹ ਸਾਹਿਬ ਜੀ ਵਿਖੇ ਪਧਾਰਨਗੇ। ਉਸ ਤੋਂ ਬਾਅਦ ਫਿਰ ਦਮਦਮਾ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਉੱਥੋਂ ਵਾਪਸ ਫਿਰ hajoor sahib ਜੀ ਵਿਖੇ ਪਹੁੰਚਣਗੇ। patna sahib ਜੀ ਦੀ ਸਾਧ ਸੰਗਤ ਔਰ patna sahib ਜੀ ਦੇ ਆਸ-ਪਾਸ ਲੱਗਦੇ ਜਿਤਨੇ ਵੀ ਸਿੱਖ ਇਲਾਕੇ ਨੇ, ਭਾਵੇਂ ਉਹ ਝਾਰਖੰਡ ਆ, ਭਾਵੇਂ ਯੂਪੀ ਦੇ ਨਾਲ ਲੱਗਦੇ ਇਲਾਕੇ ਨੇ ਜਾਂ ਸਾਰੇ ਬਿਹਾਰ ਦੇ ਇਲਾਕੇ ਨੇ, ਬੰਗਾਲ ਇਤਿਆਦਿਕ ਦੇ ਜਿਤਨੇ ਵੀ ਇਲਾਕੇ ਨੇ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਆਪ ਜੀ 26 ਤਰੀਕ ਨੂੰ ਜ਼ਰੂਰ ਇੱਥੇ ਪਹੁੰਚੋ ਤਾਂ ਕਿ 27 ਤਰੀਕ ਨੂੰ ਇਸ ਜਥੇ ਦਾ ਵਿਸ਼ੇਸ਼ ਸਤਿਕਾਰ ਕੀਤਾ ਜਾਵੇ। hajoor sahib ਜੀ ਦੇ ਸਿੰਘ ਜਿਤਨਾ ਵੀ ਹਜੂਰੀ ਖਾਲਸਾ ਹੈ, ਇਹ ਸਿੱਖ ਪੰਥ ਦੇ ਇੱਕ ਸਤਿਕਾਰਯੋਗ ਵੱਡੇ ਭਰਾ ਨੇ ਸਮੁੱਚੇ ਪੰਥ ਦੇ। ਤੁਸੀਂ ਕਹੋਗੇ ਵੱਡੇ ਕਿਵੇਂ? Hajoor Sahib ਜੀ ਦੇ ਹਜੂਰੀ ਖਾਲਸੇ ਦਾ ਇਤਿਹਾਸ ਗੁਰਸੰਗਤ ਜੀਓ ਕਰੀਬਨ 325 ਸਾਲ ਦਾ। ਅੱਜ ਤੱਕ ਦੇ ਇਤਿਹਾਸ ਵਿੱਚ ਉਂਗਲ ਤੇ ਗਿਣ ਕੇ ਇੱਕ ਵੰਨ, ਉਂਗਲ ਤੇ ਗਿਣ ਕੇ ਇੱਕ ਵੀ ਸਿੱਖ ਬੱਚਾ ਉਹਨਾਂ ਵਿੱਚੋਂ ਪਤਿਤ ਨਹੀਂ ਹੋਇਆ। ਕਿਸੇ ਨੇ ਕੇਸਾਂ ਨੂੰ ਕੈਂਚੀ ਛੋਹਣ ਦਾ ਮਤਲਬ ਹੀ ਨਹੀਂ ਹੈ। ਉਹਨਾਂ ਦੇ ਬੱਚੇ ਜੋ ਕਿ ਸਾਡੇ ਵੱਡੇ ਭਰਾ ਨੇ, ਸਾਡੇ ਆਪਣੇ ਨੇ ਹਜੂਰੀ ਸਿੰਘ, ਸਾਰੇ ਦੱਖਣੀ ਸਿੰਘ, ਭਾਵੇਂ Hajoor Sahib ਰਹਿੰਦੇ ਨੇ, ਭਾਵੇਂ ਹੈਦਰਾਬਾਦ ਰਹਿੰਦੇ ਨੇ, ਭਾਵੇਂ ਕਿੱਥੇ ਵੀ ਰਹਿੰਦੇ ਨੇ, ਸੁਤੇ ਸੇਧੀ ਬੱਚਿਆਂ ਦੇ ਸਰੀਰ ਤੇ ਕਛਹਿਰਾ ਸਜਾ ਦਿੰਦੇ ਨੇ, 9-10 ਸਾਲ ਦੀ ਅਵਸਥਾ ਤੋਂ ਬਾਅਦ ਅੰਮ੍ਰਿਤ ਛਕਾ ਦਿੰਦੇ ਨੇ। ਤੇ ਜਦੋਂ ਤੱਕ ਅੰਮ੍ਰਿਤ ਛਕਣ ਦਾ ਪ੍ਰਮਾਣ ਪੱਤਰ ਨਹੀਂ ਮਿਲਦਾ, ਉਦੋਂ ਤੱਕ ਆਨੰਦ ਕਾਰਜ ਨਹੀਂ ਹੁੰਦਾ। ਕਦੀ ਲੋੜ ਹੀ ਨਹੀਂ ਪੈਂਦੀ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਕੋਈ ਸਟਿਕ ਫੈਸਲਾ ਲਿਆ ਜਾਵੇ। ਸੁਤੇ ਸੇਧੀ ਐਦਾਂ ਦੇ ਉਹ ਚੜ੍ਹਦੀ ਕਲਾ ਵਾਲੇ ਸਿੰਘ ਨੇ। ਸਾਨੂੰ ਵੀ ਐਸੀ ਦ੍ਰਿੜਤਾ ਰੱਖਣੀ, ਉਹਨਾਂ ਗੁਰਸਿੱਖਾਂ ਤੋਂ ਲਾਹਾ ਲੈਣਾ, ਉਹਨਾਂ ਵਰਗੀ ਮਰਜ਼ਾਦਾ 'ਚ ਪ੍ਰਪੱਕ ਹੋਣਾ। ਔਰ 10-10 ਸਾਲ ਦੇ ਬੱਚੇ ਆਦਿ ਮਹਾਰਾਜ ਦਸਮ ਮਹਾਰਾਜ ਦੀ ਸੰਥਿਆ ਦੇ ਵਿੱਚ ਐਨ ਪ੍ਰਪੱਕ ਤੇ ਗੱਜ ਗੱਜ ਕੇ ਬਾਣੀ ਪੜ੍ਹਦੇ, ਗੁਰੂ ਮਹਾਰਾਜ ਦੇ ਚਰਨਾਂ ਦੇ ਉੱਪਰ ਪੂਰਨ ਭਰੋਸਾ ਰੱਖਦੇ ਤੇ ਮਹਾਰਾਜ ਦੇ ਪੰਥ ਦੀ ਆਦਿ ਕਾਲ ਦੀ ਜਿਹੜੀ ਪੁਰਾਤਨ ਮਰਜ਼ਾਦਾ ਉਹਨਾਂ ਸਿੰਘਾਂ ਨੇ ਸੰਭਾਲ ਕੇ ਰੱਖੀ ਹੋਈ। ਇਹ ਤੁਹਾਡਾ ਸਾਰਿਆਂ ਦਾ ਆਪਣਾ ਕਾਰਜ ਹੈ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਨਹੀਂ, ਕਿਸੇ ਇੱਕ ਵਿਸ਼ੇਸ਼ ਸੰਸਥਾ ਦਾ ਨਹੀਂ। ਤੁਸੀਂ ਸਾਰੇ ਆਓ ਤੇ ਇਥੋਂ kirtan ਕਰਦਿਆਂ ਹੋਇਆਂ, ਜਥੇ ਬਣਾ ਕੇ ਸਤਸੰਗ ਕਰਦਿਆਂ ਹੋਇਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਪਾਵਨ ਅਸਵਾਰਾ ਹਸਤਲਿਖਤ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਘੋੜੇ ਪੰਜ ਪਿਆਰਿਆਂ ਦੇ ਅਗਵਾਈ ਦੇ ਵਿੱਚ ਜਿਹੜਾ ਜਥਾ ਆ ਰਿਹਾ, ਉਹਨੂੰ ਆਪਾਂ ਜੀਓ ਆਇਆਂ ਕਹੀਏ। ਵੀ ਬੜਾ ਸ਼ਾਰਟ ਜਿਹਾ ਪ੍ਰੋਗਰਾਮ ਆ, 27 ਤਰੀਕ ਨੂੰ ਸਵੇਰੇ ਆਉਣਾ ਤੇ 28 ਤਰੀਕ ਸ਼ਾਮ ਦੀ ਵਾਪਸੀ ਹੈ। ਇਹਦੇ ਵਿੱਚ ਹੋਰ ਅਸਥਾਨਾਂ ਦੇ ਦਰਸ਼ਨ ਦੀਦਾਰ ਵੀ ਕਰਨੇ ਆ। ਇੱਥੇ ਤਖਤ ਸਾਹਿਬ ਜੀ ਵਿਖੇ ਵੀ ਕਥਾ kirtan ਦੇ ਪ੍ਰਵਾਹ ਚੱਲਣਗੇ, ਗੁਰਦੁਆਰਾ ਸ੍ਰੀ ਬਾਲ ਲੀਲਾ ਸਾਹਿਬ ਜੀ ਵਿਖੇ ਵੀ ਕਥਾ kirtan ਦੇ ਪ੍ਰਵਾਹ ਚੱਲਣਗੇ। ਜ਼ਰੂਰ ਬਰ ਜ਼ਰੂਰ ਲਾਹਾ ਲਓ। ਦਿੱਲੀ ਦੀਆਂ ਸੰਗਤਾਂ, ਅਨੰਦਪੁਰ ਸਾਹਿਬ ਜੀ ਦੀਆਂ ਸੰਗਤਾਂ, ਮਾਲਵਾ ਦੇਸ਼ ਬਠਿੰਡੇ ਦੀਆਂ ਸੰਗਤਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀਆਂ ਸੰਗਤਾਂ ਵੀ ਇਸ ਜਥੇ ਦਾ ਭਰਪੂਰ ਚੜ੍ਹਦੀ ਕਲਾ ਦੇ ਨਾਲ ਭਾਈ ਸਵਾਗਤ ਕਰਨ, ਸਭ ਦੇ ਚਰਨਾਂ ਵਿੱਚ ਬੇਨਤੀ ਹੈ। ਸੋ ਇਸ ਜਥੇ ਦੇ ਸੰਪਰਕ ਤੁਹਾਨੂੰ ਮਿਲ ਜਾਣਗੇ, ਗਾਹੇ ਬਗਾਹੇ ਨੈੱਟ ਤੋਂ ਸਰਚ ਕਰ ਲਓ ਜਾਂ ਆਸ-ਪਾਸ ਤੋਂ ਗੁਰੂ ਘਰਾਂ ਤੋਂ ਯਤਨ ਕਰਕੇ ਤੇ ਵੱਧ ਤੋਂ ਵੱਧ ਸਤਿਕਾਰ ਕਰੋ। ਦੂਸਰੀ ਬੇਨਤੀ ਹੈ।